ਹਾਂਜੀ, ਕਈ ਕਿਸਾਨ ਵੀਰ ਆਪਣੇ ਦੂਜੀ ਯੂਰੀਆ ਦੇ ਨਾਲ ਬਾਰਾਂ ਤਰੇੜ ਮਿਕਸ ਕਰਕੇ ਪਾਉਂਦੇ ਹੀ ਪਾਉਂਦੇ ਨੇ ਤੇ ਉਹਨਾਂ ਦਾ ਕਹਿਣਾ ਕਿ ਜਿਹੜਾ ਝੋਨੇ ਦਾ ਚੰਗਾ ਫਟਾਰਾ ਕਰਦਾ। ਦੇਖੋ ਕਿਸਾਨ ਵੀਰੋ, ਇਹ ਜਿਹੜਾ ਇੱਕ ਸਪੈ ਇੱਕ ਉੱਲੀ ਨਾਸ਼ਕ ਹੈ, ਜਿਹਦੇ ਵਿੱਚ ਕਾਰਬੈਂਡਾਜ਼ਿਮ ਪਲੱਸ ਮੈਨਕੋਜੇਬ ਜਿਹੜਾ ਟੈਕਨੀਕਲ ਹੁੰਦੇ ਨੇ, ਤੇ ਇਹ ਕੋਈ ਯੂਰੀਆ ਦੇ ਵਿੱਚ ਮਿਕਸ ਕਰ ਕਰਨ ਵਾਸਤੇ ਜਾਂ ਛੱਟਾ ਦੇਣ ਵਾਸਤੇ ਨਹੀਂ ਬਣਿਆ, ਇੱਕ ਸਪਰੇਅ ਦੇ ਰੂਪ ਵਿੱਚ ਆਪਾਂ ਨੂੰ ਵਰਤ ਸਕਦੇ ਹਾਂ। ਤੇ ਜਿਹੜੀਆਂ ਜੜ੍ਹਾਂ ਕਾਲੀਆਂ ਹੁੰਦੀਆਂ ਨੇ ਕਿਸਾਨ ਵੀਰੋ, ਆਪਾਂ ਦੋ ਦਿਨ ਪਾਣੀ ਘੱਟ ਕਰ ਦਿਓ ਤਾਂ ਜੜ੍ਹਾਂ ਆਟੋਮੈਟਿਕ ਜਿਹੜੀਆਂ ਸਾਫ਼ ਹੋ ਜਾਂਦੀਆਂ ਨੇ। ਤੇ ਇਹ ਆਪਣਾ ਇੱਕ ਨਜਾਇਜ਼ ਖਰਚਾ ਜਿਹੜੇ ਆਪਣੇ ਵੀਰ ਪਾਉਂਦੇ ਨੇ, ਕੋਈ ਵੀ ਫਾਇਦਾ ਨਹੀਂ, ਕੋਈ ਇਹ ਫਟੇਰਾ ਆਪਣਾ ਫਟਾਰਾ ਨਹੀਂ ਝੋਨੇ ਦਾ ਕਰਦਾ। ਜਿਵੇਂ ਹੁਣ ਕਈ ਕਿਸਾਨ ਵੀਰ ਜਿਵੇਂ ਫਰਟੇਰਾ ਪਾਉਂਦੇ ਨੇ ਵੀ ਇਹ ਫਟਾਰਾ ਕਰਦਾ, ਉਹਦੇ ਵਿੱਚ ਤਾਂ ਕਿਸਾਨ ਵੀਰੋ ਜਿਹੜਾ ਆਪਣਾ ਕੋਰਾਜਨ ਟੈਕਨੀਕਲ ਕਲੋਰੈਂਟਰਾਨਿਲੀਪ੍ਰੋਲ ਹੁੰਦਾ, ਜਿਹੜਾ ਕਿ ਇੱਕ ਇਨਸੈਕਟੀਸਾਈਡ ਹੈ, ਤੇ ਉਹਨੂੰ ਵੀ ਕਈ ਕਿਸਾਨ ਵੀਰ ਆਪਣੇ ਫਟਾਰਾ ਦੇ ਨਾਮ ਤੇ ਸਮਝ ਕੇ ਝੋਨੇ 'ਚ ਪਾਈ ਜਾਂਦੇ ਨੇ। ਤੇ ਇਹ ਵੀ ਆਪਣੇ ਵੀ ਜੜ੍ਹਾਂ ਸਾਫ਼ ਕਰਦਾ, ਝੋਨੇ ਦਾ ਫਟਾਰਾ ਵਧੀਆ ਹੋ ਜਾਂਦਾ। ਤੇ ਕਿਸਾਨ ਵੀਰੋ, ਇੱਕ ਇੱਕ ਪਾਸੇ ਇਕੱਲਾ ਉੱਲੀ ਨਾਸ਼ਕ ਹੀ, ਇਹਨੂੰ ਆਪਾਂ ਜਿਹੜਾ ਸਪਰੇਅ ਦੇ ਰੂਪ ਵਿੱਚ ਵਰਤ ਸਕਦੇ ਹਾਂ। ਇਹਦਾ ਜਿਹੜਾ ਮੇਨ ਕੰਮ ਹੁੰਦਾ ਝੋਨੇ ਤੇ ਜਿਹੜਾ ਬਲਾਸਟ ਜਾਂ ਬਾਸਮਤੀਆਂ ਦਾ ਆਉਂਦਾ, ਉਹਦੇ ਤੇ ਕਾਫੀ ਵਧੀਆ ਕੰਟਰੋਲ ਕਰਦਾ, ਨਾ ਕਿ ਜੜ੍ਹਾਂ ਜਾਂ ਫਟਾਰਾ ਕਰਨ ਦੇ ਵਿੱਚ ਸਹਾਇਕ ਹੁੰਦਾ।